ਕਹਿੰਦੇ ਇਨਸਾਨ ਨੂੰ ਮਰਦੇ ਦਮ ਤੱਕ ਕਦੇ ਵੀ ਆਸ ਨਹੀਂ ਛੱਡਣੀ ਚਾਹੀਦੀ। ਰੱਬ ਦੇਰ ਹੀ ਸਹੀ ਪਰ ਸੁਣਦਾ ਜ਼ਰੂਰ ਆ। ਇਹੀ ਆਸ ਹੈਰੀ ਨੂੰ ਵੀ ਪ੍ਰਿਆ ਕੋਲੋਂ ਸੀ। ਹੈਰੀ ਦੀ ਸੋਚ ਸੀ ਕਿ ਕਦੇ ਤਾਂ ਕਦੇ ਪ੍ਰਿਆ ਵਿੱਚ ਜ਼ਰੂਰ ਬਦਲਾਅ ਆਵੇਗਾ। ਇੱਕ ਦਿਨ ਉਹ ਮੇਰੀ ਫੈਮਿਲੀ ਨਾਲ ਪਿਆਰ ਤੇ ਉਹਨਾਂ ਦੀ ਕਦਰ ਕਰੇਗੀ। ਪਰ ਪ੍ਰਿਆ ਨੇ ਤਾਂ ਸ਼ਾਇਦ ਸਹੁੰ ਹੀ ਖਾਧੀ ਹੋਈ ਸੀ ਕਿ ਉਹ ਜਿੱਦਾਂ ਦੀ ਹੈ ਉੱਦਾਂ ਦੀ ਹੀ ਰਹੇਗੀ। ਉਸ ਨੂੰ ਕਿਸੇ ਨਾਲ ਪਿਆਰ ਜਾਂ ਕਿਸੇ ਦੀ ਕਦਰ ਨਹੀਂ ਸੀ। ਪਤਾ ਨਹੀਂ ਪ੍ਰਿਆ ਦੇ ਮਨ 'ਚ ਕੀ ਚੱਲ ਰਿਹਾ ਸੀ। ਹੁਣ ਤਾਂ ਹੈਰੀ ਵੀ ਪ੍ਰਿਆ ਨੂੰ ਕੁਝ ਵੀ ਨਹੀਂ ਕਹਿੰਦਾ ਸੀ, ਪਰ ਪ੍ਰਿਆ ਹੈਰੀ ਦਾ ਨਾਜਾਇਜ਼ ਫਾਇਦਾ ਚੁੱਕ ਰਹੀ ਸੀ। ਉਹ ਹੈਰੀ ਦੇ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਕੇ ਹੈਰੀ ਨੂੰ ਦੇਣ ਲੱਗ ਪਈ। ਹੈਰੀ ਰੋਜ਼ ਆਪਣੀ ਮੰਮੀ ਨਾਲ ਬੈਠਾ ਗੱਲਾਂ ਕਰਦਾ ਰਹਿੰਦਾ ਸੀ, ਪਰ ਪ੍ਰਿਆ ਆਪਣਾ ਸਾਰਾ ਕੰਮ ਖਤਮ ਕਰਕੇ ਆਪਣੇ ਰੂਮ 'ਚ ਚਲੇ ਜਾਂਦੀ ਸੀ। ਭਾਵੇਂ ਹੈਰੀ ਕਾਫੀ ਟਾਈਮ ਆਪਣੀ ਮੰਮੀ ਨਾਲ ਗੱਲਾਂ ਕਰਦਾ ਰਹਿੰਦਾ ਸੀ, ਪਰ ਪ੍ਰਿਆ ਹੈਰੀ ਨੂੰ ਉੱਥੇ ਦੁੱਧ ਦੇਣ ਦੀ ਬਜਾਏ ਆਪਣੇ ਕਮਰੇ ਵਿੱਚ ਲੈ ਜਾਂਦੀ ਸੀ ਤਾਂ ਕਿ ਕਿਸੇ ਨੂੰ ਕੁਝ ਪਤਾ ਨਾ ਲੱਗੇ। ਪੈਟ ਡੌਗੀ ਪ੍ਰਿਆ ਨੂੰ ਭੌਂਕਦਾ ਤੇ ਹੈਰੀ ਦੇ ਆਉਣ 'ਤੇ ਉਹਦੇ ਨਾਲ ਕੁਝ ਗੱਲਾਂ ਕਰਦਾ, ਪਰ ਫਿਰ ਵੀ ਕਿਸੇ ਨੂੰ ਨਹੀਂ ਪਤਾ ਲੱਗਾ ਕਿ ਉਹ ਕੀ ਸਮਝਾ ਰਿਹਾ। ਇੱਥੇ ਇੰਨਾ ਕੁ ਤਾਂ ਪਤਾ ਲੱਗਦਾ ਕਿ ਇਨਸਾਨਾਂ ਨਾਲੋਂ ਜਾਨਵਰ ਜ਼ਿਆਦਾ ਵਫ਼ਾਦਾਰ ਹੁੰਦੇ ਨੇ। ਹੈਰੀ ਦੀ ਮੰਮੀ ਨੇ ਪ੍ਰਿਆ ਨੂੰ ਪੁੱਛਣਾ, "ਕੀ ਹੋਇਆ ਤੈਨੂੰ, ਇਹ ਕਿਉਂ ਭੌਂਕੀ ਜਾ ਰਿਹਾ?" ਅੱਗੋਂ ਪ੍ਰਿਆ ਨੇ, "ਮੈਨੂੰ ਕੀ ਪਤਾ, ਇਹ ਐਵੇਂ ਹੀ ਕਰਦਾ ਰਹਿੰਦਾ।" ਹੈਰੀ ਨੂੰ ਦੁੱਧ ਪੀ ਕੇ ਕਾਫੀ ਗੂੜ੍ਹੀ ਨੀਂਦ ਆ ਜਾਣੀ। ਹੈਰੀ ਨੂੰ ਨੀਂਦ 'ਚ ਸੁੱਤਾ ਪਿਆ ਦੇਖ ਪ੍ਰਿਆ ਪਤਾ ਨਹੀਂ ਕਿਸ ਨਾਲ ਫੋਨ 'ਤੇ ਅੱਧੀ-ਅੱਧੀ ਰਾਤ ਬੈਠੀ ਗੱਲਾਂ ਕਰਦੀ ਰਹਿੰਦੀ, ਪਰ ਹੈਰੀ ਨੂੰ ਗੂੜ੍ਹੀ ਨੀਂਦ 'ਚ ਕੁਝ ਪਤਾ ਨਾ ਲੱਗਦਾ। ਪ੍ਰਿਆ ਹੈਰੀ ਨੂੰ ਤਾਂ ਨੀਂਦ ਦੀਆਂ ਗੋਲੀਆਂ ਦਿੰਦੀ ਹੀ ਸੀ, ਉਸ ਦੇ ਨਾਲ ਉਹ ਹੈਰੀ ਦੇ ਮੰਮੀ-ਪਾਪਾ ਦੇ ਖਾਣੇ 'ਚ ਵੀ ਕੁਝ ਮਿਲਾ ਕੇ ਦੇਣ ਲੱਗ ਪਈ। ਹੈਰੀ ਦੇ ਪਾਪਾ ਨੇ ਕਹਿਣਾ ਕਿ ਸਬਜ਼ੀ 'ਚੋਂ ਕੋਈ ਅਜੀਬ ਜਿਹੀ ਸਮੈਲ ਆ ਰਹੀ ਆ, ਜਿਵੇਂ ਇਸ ਵਿੱਚ ਕੁਝ ਪਾਇਆ ਹੁੰਦਾ, ਪਰ ਪ੍ਰਿਆ ਸਾਫ਼ ਮੁੱਕਰ ਜਾਂਦੀ ਕਿ ਏਦਾਂ ਦਾ ਤਾਂ ਕੁਝ ਨਹੀਂ। ਪ੍ਰਿਆ ਦਾ ਰੋਜ਼ ਦਾ ਕੰਮ ਹੋ ਗਿਆ ਸੀ ਖਾਣੇ 'ਚ ਕੁਝ ਮਿਲਾ ਕੇ ਦੇਣਾ। ਪ੍ਰਿਆ ਆਪਣੀ ਹੁਸ਼ਿਆਰੀ ਨਾਲ ਸਬਜ਼ੀਆਂ 'ਚ ਮਸਾਲੇ ਤੇਜ਼ ਕਰ ਦਿੰਦੀ ਸੀ ਤਾਂ ਜੋ ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਸਬਜ਼ੀ 'ਚ ਕੁਝ ਖਤਰਨਾਕ ਚੀਜ਼ ਪਾਈ ਹੋਈ ਆ। ਸਬਜ਼ੀਆਂ 'ਚ ਮਸਾਲੇ ਤੇਜ਼ ਪਾਉਣ ਕਰਕੇ ਹੈਰੀ ਦੇ ਮੰਮੀ-ਪਾਪਾ ਦੀ ਤਬੀਅਤ ਕਾਫੀ ਖਰਾਬ ਰਹਿਣ ਲੱਗ ਪਈ। ਹੈਰੀ ਦੇ ਮੰਮੀ ਨੇ ਪ੍ਰਿਆ ਨੂੰ ਕਹਿਣਾ, "ਪ੍ਰਿਆ ਬੇਟਾ, ਸਬਜ਼ੀਆਂ ਦਾ ਮਸਾਲਾ ਘੱਟ ਪਾਇਆ ਕਰ, ਸਾਡੇ ਤੋਂ ਇੰਨਾ ਤੇਜ਼ ਮਸਾਲਾ ਨਹੀਂ ਖਾਧੇ ਜਾਂਦੇ।" ਅੱਗੋਂ ਪ੍ਰਿਆ ਨੇ ਜਵਾਬ ਦੇਣਾ ਕਿ ਨਹੀਂ ਮੰਮਾ, ਤੇਜ਼ ਮਸਾਲਿਆਂ ਨਾਲ ਸਬਜ਼ੀ ਸਵਾਦ ਲੱਗਦੀ ਆ। ਪ੍ਰਿਆ ਮੂੰਹੋਂ ਦੀ ਇੰਨੀ ਮਿੱਠੀ ਸੀ ਕਿ ਕਿਸੇ ਨੂੰ ਕੁਝ ਪਤਾ ਨਾ ਲੱਗਦਾ ਕਿ ਪ੍ਰਿਆ ਉਹਨਾਂ ਦੇ ਖਾਣੇ ਵਿੱਚ ਕੁਝ ਪਾ ਕੇ ਦਿੰਦੀ ਆ, ਜਿਸ ਕਰਕੇ ਉਹਨਾਂ ਦੀ ਸਿਹਤ ਵੀ ਖਰਾਬ ਰਹਿੰਦੀ ਆ। ਪ੍ਰਿਆ ਦੀਆਂ ਇਹਨਾਂ ਹਰਕਤਾਂ ਤੇ ਸੋਚ ਤੋਂ ਪਤਾ ਲੱਗਦਾ ਸੀ ਕਿ ਸਾਰਿਆਂ ਨੂੰ ਖਤਮ ਕਰਕੇ ਸਭ ਕੁਝ ਆਪਣੇ ਨਾਮ ਕਰ ਲਵੇਗੀ। ਪ੍ਰਿਆ ਦੇ ਮਨ 'ਚ ਕਾਫੀ ਲਾਲਚ ਆ ਗਿਆ ਸੀ। ਉਸ ਨੂੰ ਕੋਈ ਡਰ ਖੌਫ ਨਹੀਂ ਸੀ ਕਿ ਉਹ ਗੈਰੀ ਤੇ ਉਸ ਦੀ ਫੈਮਿਲੀ ਨਾਲ ਕੀ ਕਰ ਰਹੀ ਹੈ।
ਪ੍ਰਿਆ ਸਾਰਿਆਂ ਦੇ ਪਿਆਰ ਦਾ ਨਾਜਾਇਜ਼ ਫਾਇਦਾ ਚੁੱਕ ਰਹੀ ਸੀ। ਹੈਰੀ ਦੇ ਘਰੇ ਪ੍ਰਿਆ ਨੂੰ ਵੀ ਧੀਆਂ ਵਾਂਗ ਸਮਝਦੇ ਸੀ, ਪਰ ਕਿਸੇ ਨੂੰ ਕੁਝ ਨਹੀਂ ਪਤਾ ਸੀ ਪ੍ਰਿਆ ਦੇ ਦਿਮਾਗ 'ਚ ਕੀ ਚੱਲਦਾ। ਹੈਰੀ ਪ੍ਰਿਆ ਦੇ ਕਾਰਨਾਮਿਆਂ ਤੋਂ ਅਣਜਾਣ ਸੀ। ਦਿਨੋਂ-ਦਿਨ ਹੈਰੀ ਦੀ ਡਰਿੰਕ ਵਧ ਰਹੀ ਸੀ। ਹੈਰੀ ਬਿਲਕੁਲ ਵੀ ਆਪਣੀ ਕੇਅਰ ਨਹੀਂ ਕਰਦਾ ਸੀ। ਇੱਕ ਦਿਨ ਹੈਰੀ ਦੀ ਵੱਡੀ ਭੈਣ ਹਨੀ ਆਪਣੇ ਪੇਕੇ ਆਈ ਹੋਈ ਸੀ। ਉਸੇ ਦਿਨ ਅਚਾਨਕ ਹੈਰੀ ਬਹੁਤ ਉਲਟੀ ਕਰ ਰਿਹਾ ਸੀ, ਪਰ ਪ੍ਰਿਆ ਨੂੰ ਕੋਈ ਫਰਕ ਨਹੀਂ ਸੀ। ਉਹ ਬਸ ਹੈਰੀ ਕੋਲ ਬੈਠੀ ਆਪਣਾ ਫੋਨ ਚਲਾਉਣ 'ਚ ਬਿਜ਼ੀ ਸੀ। ਹੈਰੀ ਦੀ ਮੰਮੀ ਕਦੇ ਹੈਰੀ ਨੂੰ ਦਵਾਈ ਦੇਣ ਤੇ ਕਦੇ ਨਿੰਬੂ ਪਾਣੀ ਦੇਣ। ਹੈਰੀ ਦੀ ਭੈਣ ਕੋਲ ਬੈਠੀ ਹੈਰੀ ਦੇ ਸਿਰ ਤੇ ਮਸਾਜ ਕਰ ਰਹੀ ਸੀ। ਫਿਰ ਪ੍ਰਿਆ ਸਭ ਕੁਝ ਇਗਨੋਰ ਕਰਕੇ ਕਮਰੇ ਤੋਂ ਬਾਹਰ ਚਲੀ ਗਈ, ਜਿਵੇਂ ਉਸ ਦਾ ਹੈਰੀ ਨਾਲ ਕੋਈ ਰਿਸ਼ਤਾ ਹੀ ਨਾ ਹੋਵੇ। ਹੈਰੀ ਦੀ ਭੈਣ ਨੇ ਪ੍ਰਿਆ ਨੂੰ ਕਿਹਾ ਕਿ ਹੈਰੀ ਇੰਨਾ ਬਿਮਾਰ ਆ, ਪ੍ਰਿਆ ਤੂੰ ਵੀ ਉਸ ਵੱਲ ਧਿਆਨ ਦੇ, ਇੰਨੇ ਟਾਈਮ ਦੇ ਮੰਮੀ ਉਸ ਦੇ ਅੱਗੇ ਪਿੱਛੇ ਘੁੰਮ ਰਹੇ ਨੇ। ਅੱਗੋਂ ਪ੍ਰਿਆ ਨੇ ਕਿਹਾ, ਤੁਸੀਂ ਤੇ ਮੰਮੀ ਦੇਖ ਤਾਂ ਰਹੇ ਹੋ ਸਭ, ਫਿਰ ਮੈਂ ਹੁਣ ਕੀ ਕਰਨਾ? 19 ਨਵੰਬਰ ਨੂੰ ਹੈਰੀ ਦੀ ਕਜ਼ਨ ਦਾ ਵਿਆਹ ਸੀ ਗੁਰਦਾਸਪੁਰ। ਸਭ ਗਏ ਸੀ, ਹੈਰੀ, ਪ੍ਰਿਆ, ਮੰਮੀ, ਪਾਪਾ। ਉੱਥੇ ਵੀ ਪਤਾ ਨਹੀਂ ਪ੍ਰਿਆ ਨੇ ਹੈਰੀ ਨੂੰ ਕੀ ਨਸ਼ਾ ਦਿੱਤਾ, ਫੇਰਿਆਂ ਤੋਂ ਬਾਅਦ ਹੈਰੀ ਨੂੰ ਅਟੈਕ ਆਇਆ ਤੇ ਉਹ ਇੱਕਦਮ ਡਿੱਗ ਪਿਆ। ਹੈਰੀ ਨੂੰ ਫਟਾਫਟ ਡਾਕਟਰ ਕੋਲ ਲੈ ਕੇ ਗਏ, ਇਲਾਜ ਕਰਵਾਇਆ ਤੇ ਅਗਲੇ ਦਿਨ ਅੰਮ੍ਰਿਤਸਰ ਲੈ ਆਏ। ਇਸ ਅਟੈਕ ਬਾਰੇ ਹੈਰੀ ਦੀਆਂ ਭੈਣਾਂ ਨੂੰ ਕੁਝ ਨਹੀਂ ਦੱਸਿਆ, ਕਿਉਂ ਹੈਰੀ ਦੀ ਵੱਡੀ ਭੈਣ ਹਨੀ ਨੂੰ ਕੋਈ ਬ੍ਰੇਨ ਪ੍ਰੋਬਲਮ ਸੀ, ਜਿਸ ਕਰਕੇ ਉਸ ਨੂੰ ਟੈਨਸ਼ਨ ਅਟੈਕ ਆ ਜਾਂਦੇ ਸੀ, ਜਿਸ ਕਰਕੇ ਹੈਰੀ ਦੀ ਮਾਂ ਨੇ ਕਿਸੇ ਨੂੰ ਕੁਝ ਨਾ ਦੱਸਿਆ। ਹੈਰੀ ਦੀ ਭੈਣ ਹਨੀ ਰੋਜ਼ ਫੋਨ ਕਰਕੇ ਸਭ ਦਾ ਹਾਲ ਚਾਲ ਪੁੱਛਦੀ, ਪਰ 4-5 ਦਿਨਾਂ ਤੋਂ ਲਗਾਤਾਰ ਹੈਰੀ ਦੀ ਮੰਮੀ ਨੇ ਹਨੀ ਨਾਲ ਕੋਈ ਗੱਲ ਚੰਗੀ ਤਰ੍ਹਾਂ ਨਹੀਂ ਕੀਤੀ ਸੀ। ਉਹ ਕੋਈ ਨਾ ਕੋਈ ਬਹਾਨਾ ਲਗਾ ਕੇ ਫੋਨ ਕੱਟ ਦਿੰਦੇ ਸੀ ਹੈਰੀ ਦੇ ਮੰਮੀ। ਪਰ ਧੀਆਂ ਉਹ ਰੱਬ ਨੇ ਜਿਨ੍ਹਾਂ ਨੂੰ ਸਹੁਰੇ ਘਰ ਬੈਠੇ ਵੀ ਹੀ ਅੰਦਾਜ਼ਾ ਹੋ ਜਾਂਦਾ ਕਿ ਉਸ ਦੇ ਪੇਕੇ ਕੁਝ ਗਲਤ ਹੋ ਰਿਹਾ। ਇਹੀ ਅੰਦਾਜ਼ਾ ਹੈਰੀ ਦੀ ਭੈਣ ਹਨੀ ਨੂੰ ਵੀ ਹੋ ਗਿਆ ਸੀ। ਉਹ ਅਗਲੇ ਦਿਨ ਹੀ ਆਪਣੇ ਪੇਕੇ ਚਲੀ ਗਈ। ਉਸਨੇ ਜਾ ਕੇ ਦੇਖਿਆ ਕਿ ਉਸਦਾ ਭਰਾ ਹੈਰੀ ਬੈੱਡ ਤੇ ਲੇਟਿਆ ਪਿਆ ਤੇ ਉਸ ਦੀ ਮਾਂ ਕਾਫੀ ਟੈਨਸ਼ਨ 'ਚ ਸੀ। ਹੈਰੀ ਦੇ ਭੈਣ ਹਨੀ ਜਦੋਂ ਉਸ ਦੀ ਹਾਲਤ ਦਾ ਪਤਾ ਲੱਗਾ ਤਾਂ ਉਸਨੇ ਮਾਂ ਨੂੰ ਪੁੱਛਿਆ ਕਿ ਹੈਰੀ ਨੂੰ ਕਿਸੇ ਡਾਕਟਰ ਕੋਲ ਚੈੱਕ ਕਰਵਾਇਆ? ਤਾਂ ਹੈਰੀ ਦੀ ਮੰਮੀ ਨੇ ਕਿਹਾ ਕਿ ਪ੍ਰਿਆ ਨੇ ਕਿਸੇ ਡਾਕਟਰ ਪੁੱਛਿਆ ਤੇ ਡਾਕਟਰ ਨੇ ਕਿਹਾ ਕਿ ਹੈਰੀ ਨੂੰ ਐਡਮਿਟ ਹੋਣਾ ਪੈਣਾ। ਹੈਰੀ ਦੀ ਭੈਣ ਨੇ ਕਿਹਾ ਕਿ ਹੈਰੀ ਦੀ ਫਾਈਲ ਮੈਨੂੰ ਦਿਓ, ਮੈਂ ਆਪਣੇ ਡਾਕਟਰ ਨੂੰ ਦਿਖਾਉਂਦੀ ਹਾਂ। ਅੱਗੋਂ ਪ੍ਰਿਆ ਫਾਈਲ ਦੇਣ ਦੀ ਬਜਾਏ ਕਹਿਣ ਲੱਗੀ, ਨਹੀਂ ਦੀਦੀ, ਮੇਰੀ ਡਾਕਟਰ ਨਾਲ ਸਾਰੀ ਗੱਲ ਹੋ ਗਈ, ਆਪਾਂ ਹੈਰੀ ਨੂੰ ਕੱਲ੍ਹ ਹੀ ਐਡਮਿਟ ਕਰਵਾ ਦੇਣਾ। ਜਦੋਂ ਅਗਲੇ ਦਿਨ ਹੈਰੀ ਨੂੰ ਉੱਥੇ ਲੈ ਕੇ ਗਏ ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਉਹ ਕੋਈ ਹਸਪਤਾਲ ਨਹੀਂ, ਸਗੋਂ ਡੈਡੀਕੇਸ਼ਨ ਸੈਂਟਰ ਸੀ। ਹੈਰੀ ਦੀ ਭੈਣ ਹਨੀ ਨੇ ਫਿਰ ਕਿਹਾ, "ਤੁਸੀਂ ਹੈਰੀ ਨੂੰ ਇੱਥੇ ਕਿਉਂ ਐਡਮਿਟ ਕਰਵਾਇਆ? ਹੈਰੀ ਦੇ ਬ੍ਰੇਨ ਨੂੰ ਪ੍ਰੋਬਲਮ ਇਸ ਕਿਸੇ ਬ੍ਰੇਨ ਵਾਲੇ ਡਾਕਟਰ ਨੂੰ ਦਿਖਾਓ।" ਅੱਗੋਂ ਹੈਰੀ ਦੀ ਮੰਮੀ ਨੇ ਹਨੀ ਨੂੰ ਕਿਹਾ, ਪ੍ਰਿਆ ਦੇ ਮੰਮੀ ਨੂੰ ਵੀ ਇਹੀ ਪ੍ਰੋਬਲਮ ਸੀ, ਉਹ ਵੀ ਇੱਥੋਂ ਹੀ ਠੀਕ ਹੋਏ ਸੀ। ਪ੍ਰਿਆ ਤੇ ਉਸਦਾ ਭਰਾ ਡਾਕਟਰ ਨਾਲ ਗੱਲ ਕਰ ਰਹੇ ਨੇ ਤੇ ਉਹਨਾਂ ਦੋਨਾਂ ਨੇ ਹੀ ਹੈਰੀ ਦੀ ਫਾਈਲ ਬਣਵਾਈ ਹੈ। ਹੈਰੀ ਨੂੰ ਉੱਥੇ 2-3 ਦਿਨ ਰੱਖਿਆ ਗਿਆ, ਪਰ ਹੈਰੀ ਦੀ ਹਾਲਤ 'ਚ ਕੋਈ ਸੁਧਾਰ ਨਾ ਆਇਆ, ਸਗੋਂ ਹੈਰੀ ਦੀ ਹਾਲਤ ਹੋਰ ਵਿਗੜ ਗਈ। ਹੈਰੀ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ। ਹੈਰੀ ਦੀ ਹਾਲਤ ਨੂੰ ਦੇਖ ਕੇ ਹਨੀ ਦੇ ਹਸਬੈਂਡ ਨੇ ਜਾ ਕੇ ਡਾਕਟਰ ਨਾਲ ਬਹਿਸ ਕੀਤੀ, ਕਿਉਂਕਿ ਡਾਕਟਰ ਜੋ ਮੈਡੀਸਨ ਹੈਰੀ ਨੂੰ ਦੇ ਰਹੇ ਸੀ, ਉਹ ਬਹੁਤ ਹੀ ਓਵਰਡੋਜ਼ ਸੀ, ਜਿਸ ਕਰਕੇ ਹੈਰੀ ਦੀ ਹਾਲਤ ਵਿਗੜ ਰਹੀ ਸੀ। ਹਨੀ ਦੇ ਹਸਬੈਂਡ ਨੂੰ ਸਭ ਕੁਝ ਪਤਾ ਲੱਗ ਗਿਆ, ਕਿਉਂਕਿ ਹਨੀ ਦੇ ਹਸਬੈਂਡ ਦਵਾਈਆਂ ਦਾ ਕੰਮ ਕਰਦੇ ਸੀ। ਡਾਕਟਰ ਇੱਕਦਮ ਘਬਰਾ ਗਏ ਤੇ ਉਹਨਾਂ ਨੇ ਅਗਲੇ ਦਿਨ ਹੈਰੀ ਨੂੰ ਇਹ ਕਹਿ ਕੇ ਛੁੱਟੀ ਦੇ ਦਿੱਤੀ ਕਿ ਹੈਰੀ ਨੂੰ ਬੁਖਾਰ ਹੈ, ਜਦੋਂ ਹੈਰੀ ਦਾ ਬੁਖਾਰ ਠੀਕ ਹੋ ਜਾਊ, ਇਸ ਨੂੰ ਵਾਪਸ ਲੈ ਆਉਣਾ। ਹੈਰੀ ਦੀ ਮੰਮੀ ਨੇ ਜਦੋਂ ਪ੍ਰਿਆ ਨੂੰ ਦੱਸਿਆ ਕਿ ਅੱਜ ਬੋਬੀ, ਹਨੀ ਦੇ ਹਸਬੈਂਡ, ਡਾਕਟਰ ਨੂੰ ਬੋਲ ਕੇ ਗਏ ਨੇ, ਤਾਂ ਪ੍ਰਿਆ ਨੇ ਖਿਝ ਕੇ ਹੈਰੀ ਦੀ ਮੰਮੀ ਨੂੰ ਕਿਹਾ, "ਜੀਜਾ ਜੀ ਨੂੰ ਜ਼ਿਆਦਾ ਪਤਾ, ਉਹ ਕਿਉਂ ਡਾਕਟਰ ਦੇ ਕੰਮਾਂ 'ਚ ਦਖਲਅੰਦਾਜ਼ੀ ਕਰ ਰਹੇ ਨੇ?" ਅੱਗੋਂ ਹੈਰੀ ਦੀ ਮੰਮੀ ਨੇ ਕਿਹਾ, "ਬੋਬੀ ਦਵਾਈਆਂ ਦਾ ਕੰਮ ਜਾਣਦਾ ਤੇ ਉਸ ਨੂੰ ਕੁਝ ਗਲਤ ਲੱਗਾ, ਉਹ ਤਾਂ ਹੀ ਡਾਕਟਰ ਨਾਲ ਬਹਿਸ ਕਰਕੇ ਆਇਆ।" ਅਗਲੇ ਦਿਨ ਹੈਰੀ ਦੇ ਮੰਮੀ ਤੇ ਉਸ ਦੀ ਭੈਣ ਹੈਰੀ ਨੂੰ ਛੁੱਟੀ ਦਵਾ ਕੇ ਘਰ ਲੈ ਆਏ। ਜਦੋਂ ਉਹ ਘਰ ਆਏ ਤਾਂ ਪ੍ਰਿਆ ਘਰੇ ਨਹੀਂ ਸੀ। ਜਦੋਂ ਪ੍ਰਿਆ ਨੂੰ ਫੋਨ ਕਰਕੇ ਪੁੱਛਿਆ ਤਾਂ ਪ੍ਰਿਆ ਨੇ ਕਿਹਾ ਕਿ ਮੈਂ ਆਪਣੀ ਮੰਮੀ ਨਾਲ ਕਿਸੇ ਪੰਡਤ ਕੋਲ ਗਈ ਹੋਈ ਹਾਂ ਹੈਰੀ ਬਾਰੇ ਪੁੱਛਣ, ਤੇ ਪੰਡਤ ਨੇ ਕਿਹਾ ਸੀ ਹੈਰੀ ਦੇ ਰਾਹੂ ਕੇਤੂ ਦਾ ਚੱਲ ਰਿਹਾ ਤੇ ਟਾਲੇ ਕਰਨ ਲਈ ਕੁਝ ਪਾਠ ਤੇ ਪੂਜਾ ਕਰਨੀ ਪੈਣੀ ਆ। ਹੈਰੀ ਜਦੋਂ ਦਾ ਡੈਡੀਕੇਸ਼ਨ ਸੈਂਟਰ ਤੋਂ ਵਾਪਸ ਆਇਆ ਸੀ, ਉਦੋਂ ਤੋਂ ਹੈਰੀ ਦਿਨ ਵਿੱਚ ਵੀ ਕਾਫੀ ਨੀਂਦ 'ਚ ਰਹਿੰਦਾ ਸੀ ਤੇ ਸਵੇਰੇ ਵੀ ਕਾਫੀ ਲੇਟ ਤੱਕ ਸੁੱਤਾ ਪਿਆ ਰਹਿੰਦਾ ਤੇ ਡਰਿੰਕ ਵੀ ਜ਼ਿਆਦਾ ਕਰਨ ਲੱਗ ਪਿਆ ਸੀ। ਪਰ ਪ੍ਰਿਆ ਨੂੰ ਕੋਈ ਫਰਕ ਨਹੀਂ ਸੀ ਕਿ ਹੈਰੀ ਦੀ ਹਾਲਤ ਕਿੱਦਾਂ ਦੀ ਹੈ। ਪ੍ਰਿਆ ਬਸ ਆਪਣੀ ਪਾਰਟੀ ਤੇ ਮੈਰਿਜ ਦੇਖਣ 'ਚ ਬਿਜ਼ੀ ਸੀ। ਪ੍ਰਿਆ ਜਦੋਂ ਘਰੋਂ ਤਿਆਰ ਹੋ ਕੇ ਪਾਰਟੀ ਤੇ ਜਾਂਦੀ ਤਾਂ ਕਾਫੀ ਸਜ ਧਜ ਕੇ ਜਾਂਦੀ ਸੀ। ਹੈਰੀ ਸਭ ਕੁਝ ਦੇਖ ਰਿਹਾ ਸੀ ਕਿ ਕਿਵੇਂ ਪ੍ਰਿਆ ਸਭ ਨੂੰ ਇਗਨੋਰ ਕਰਕੇ ਆਪਣਾ ਇੰਜੋਏ ਕਰ ਰਹੀ ਆ। ਇਸ ਬਾਰੇ ਹੈਰੀ ਨੇ ਆਪਣੀ ਮੰਮੀ ਨਾਲ ਗੱਲ ਕੀਤੀ। ਹੈਰੀ ਮੰਮੀ ਨੂੰ, "ਮੰਮੀ, ਪ੍ਰਿਆ ਇੰਨਾ ਬਦਲ ਕਿਉਂ ਗਈ ਆ? ਇਸ ਨੂੰ ਨਾ ਮੇਰੀ ਤੇ ਨਾ ਹੀ ਘਰ ਦੀ ਕੋਈ ਫਿਕਰ ਆ। ਉਹ ਤਾਂ ਬਸ ਆਪਣਾ ਇੰਜੋਏ ਕਰਨ ਲੱਗੀ ਹੋਈ ਆ, ਮੇਰੇ ਵੱਲ ਤਾਂ ਬਿਲਕੁਲ ਧਿਆਨ ਨਹੀਂ ਦੇ ਰਹੀ।" ਹੈਰੀ ਦੀ ਮੰਮੀ, "ਪੁੱਤ, ਤੂੰ ਟੈਨਸ਼ਨ ਨਾ ਲੈ, ਤੂੰ ਹੁਣ ਬਹੁਤ ਹੀ ਡਰਿੰਕ ਕਰਨ ਲੱਗ ਪਿਆ। ਪੁੱਤ, ਇਸ ਨਾਲ ਤੂੰ ਆਪ ਤਾਂ ਦੁਖੀ ਹੁੰਦਾ ਹੀ ਆ, ਨਾਲ ਮੈਨੂੰ ਵੀ ਤੇਰੀ ਟੈਨਸ਼ਨ ਹੋ ਜਾਂਦੀ ਆ। ਕੀ ਪਤਾ ਉਹ ਵੀ ਤੇਰੀਆਂ ਹਰਕਤਾਂ ਤੋਂ ਦੁਖੀ ਹੋਵੇ।"
ਹੈਰੀ: ਮੰਮੀ, ਮੈਂ ਕੀ ਕਰਾਂ? ਮੈਂ ਆਪ ਬਹੁਤ ਦੁਖੀ ਆਂ। ਮੈਨੂੰ ਉਹ ਨਹੀਂ ਮਿਲਿਆ ਜੋ ਮੈਂ ਪ੍ਰਿਆ ਤੋਂ ਚਾਹਿਆ ਸੀ। ਹੁਣ ਮੈਨੂੰ ਹਰ ਵੇਲੇ ਕੰਮ ਦੀ ਵੀ ਟੈਨਸ਼ਨ ਰਹਿੰਦੀ ਆ। ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਇੰਨੀ ਡਰਿੰਕ ਕਿਉਂ ਕਰਨ ਲੱਗ ਪਿਆ। ਪਰ ਤੁਸੀਂ ਟੈਨਸ਼ਨ ਨਾ ਲਓ, ਮੈਂ ਡਰਿੰਕ ਕਰਨੀ ਬਿਲਕੁਲ ਛੱਡ ਦੇਣੀ। ਹੈਰੀ ਦੀ ਮੰਮੀ: ਚੰਗਾ ਹੋਵੇਗਾ ਪੁੱਤ ਜੇ ਤੂੰ ਇਹ ਸਭ ਛੱਡ ਦੇਵੇਂਗਾ, ਇਸ 'ਚ ਤੇਰਾ ਕੀ ਭਲਾ ਹੋਵੇਗਾ। ਪਰ ਹੈਰੀ ਇੰਨਾ ਦੁਖੀ ਸੀ ਕਿ ਉਹ ਰੋਜ਼ ਰਾਤ ਨੂੰ ਡਰਿੰਕ ਕਰਦਾ ਤੇ ਕਈ ਵਾਰ ਪ੍ਰਿਆ ਨੂੰ ਵੀ ਗੁੱਸੇ 'ਚ ਬੋਲਦਾ ਸੀ। ਹੈਰੀ ਜਦੋਂ ਪ੍ਰਿਆ ਨੂੰ ਬੋਲਦਾ ਸੀ ਤਾਂ ਪ੍ਰਿਆ ਸਭ ਕੁਝ ਆਪਣੇ ਫੋਨ 'ਚ ਰਿਕਾਰਡ ਕਰ ਲੈਂਦੀ ਸੀ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਦਾ ਸੀ ਕਿ ਪ੍ਰਿਆ ਦੇ ਮਨ 'ਚ ਕੀ ਚੱਲ ਰਿਹਾ। ਹੈਰੀ ਹੁਣ ਸਾਰਾ ਦਿਨ ਨਸ਼ੇ 'ਚ ਰਹਿੰਦਾ ਸੀ। ਹੈਰੀ ਦੀ ਹਾਲਤ ਦੇਖ ਕੇ ਹੈਰੀ ਦੀ ਭੈਣ ਹਨੀ ਨੇ ਪ੍ਰਿਆ ਨਾਲ ਗੱਲ ਕੀਤੀ ਤੇ ਉਸ ਨੂੰ ਸਮਝਾਇਆ। ਹਨੀ: ਪ੍ਰਿਆ, ਜੇ ਹੈਰੀ ਏਦਾਂ ਕਰ ਰਿਹਾ ਤਾਂ ਤੇਰਾ ਵੀ ਕੁਝ ਫਰਜ਼ ਬਣਦਾ ਉਸ ਨੂੰ ਸਮਝਾਉਣਾ ਤੇ ਸਾਥ ਦੇਣ ਦਾ। ਕਿਉਂ ਇੱਕ ਔਰਤ ਹੀ ਆਪਣੇ ਹਸਬੈਂਡ ਨੂੰ ਇਹਨਾਂ ਕੰਮਾਂ ਤੋਂ ਰੋਕ ਸਕਦੀਆਂ ਨੇ। ਬੁਰੇ ਟਾਈਮ 'ਚ ਤੂੰ ਉਸਦਾ ਸਾਥ ਦੇ। ਪ੍ਰਿਆ: ਦੀਦੀ, ਹੁਣ ਇਸ ਵਿੱਚ ਮੈਂ ਕੀ ਕਰਾਂ, ਉਹ ਨਹੀਂ ਸੁਧਰ ਰਹੇ। ਮੈਂ ਤਾਂ ਖੁਦ ਆਪਣੀ ਜੌਬ ਕਰਕੇ ਆਪਣਾ ਖਰਚਾ ਕਰ ਰਹੀ ਹਾਂ। ਹਨੀ: ਪਰ ਪ੍ਰਿਆ, ਇਕੱਲਾ ਜੌਬ ਕਰਨ ਨਾਲ ਹੀ ਘਰ ਨਹੀਂ ਚੱਲਦੇ, ਘਰ ਵੱਲ ਤੇ ਆਪਣੇ ਹਸਬੈਂਡ ਵੱਲ ਵੀ ਧਿਆਨ ਦੇਣਾ ਪੈਂਦਾ। ਪ੍ਰਿਆ: ਪਰ ਮੇਰੇ ਤੋਂ ਇੰਨਾ ਕੁਝ ਨਹੀਂ ਹੁੰਦਾ, ਨਾਲੇ ਜੌਬ ਕਰੋ, ਆ ਕੇ ਘਰ ਦੇ ਕੰਮ ਕਰੋ ਤੇ ਫਿਰ ਹਸਬੈਂਡ ਨੂੰ ਵੀ ਸੰਭਾਲੋ। ਹਨੀ: ਪ੍ਰਿਆ, ਜੌਬ ਤਾਂ ਅਸੀਂ ਵੀ ਕਰਦੇ ਹਾਂ, ਪਰ ਨਾਲ-ਨਾਲ ਘਰ ਦਾ ਤੇ ਬੱਚਿਆਂ ਨੂੰ ਵੀ ਸੰਭਾਲਦੇ ਹਾਂ। ਨਾਲੇ ਪਾਪਾ ਵੀ ਤਾਂ ਡਰਿੰਕ ਕਰਦੇ ਸੀ, ਉਹਨਾਂ ਨੇ ਵੀ ਬਹੁਤ ਔਖਾ ਟਾਈਮ ਦੇਖਿਆ, ਪਰ ਮੰਮੀ ਨੇ ਹਮੇਸ਼ਾ ਪਾਪਾ ਦਾ ਸਾਥ ਦਿੱਤਾ, ਕਦੇ ਉਹਨਾਂ ਦਾ ਸਾਥ ਨਹੀਂ ਛੱਡਿਆ। ਪ੍ਰਿਆ: ਇਸ ਵਿੱਚ ਹੁਣ ਮੈਂ ਕੀ ਕਰਾਂ? ਮੰਮੀ ਦੀ ਗਲਤੀ ਸੀ, ਉਹਨਾਂ ਨੂੰ ਉਸ ਟਾਈਮ ਪਾਪਾ ਨੂੰ ਰੋਕਣਾ ਚਾਹੀਦਾ ਸੀ। ਹਨੀ: ਮੰਮੀ ਨੇ ਨਹੀਂ ਰੋਕਿਆ, ਪਰ ਤੂੰ ਤਾਂ ਹੁਣ ਹੈਰੀ ਨੂੰ ਰੋਕ ਲਾ। ਜੇਕਰ ਹੈਰੀ ਤੇਰੀ ਗੱਲ ਨਹੀਂ ਮੰਨ ਰਿਹਾ ਤਾਂ ਤੂੰ ਛੱਡ ਕੇ 2 ਦਿਨ ਆਪਣੇ ਪੇਕੇ ਚਲੇ ਜਾ, ਕੀ ਪਤਾ ਹੈਰੀ 'ਚ ਕੋਈ ਸੁਧਾਰ ਆ ਜਾਵੇ। ਪਰ ਪ੍ਰਿਆ 2 ਦਿਨ ਤਾਂ ਕੀ, ਇੱਕ ਰਾਤ ਵੀ ਆਪਣੇ ਪੇਕੇ ਨਹੀਂ ਗਈ, ਜਿਵੇਂ ਉਸਦੇ ਦਿਮਾਗ 'ਚ ਕੋਈ ਚਾਲ ਚੱਲਦੀ ਹੋਵੇ। ਅਚਾਨਕ ਹੈਰੀ ਦੀ ਮੰਮੀ ਬਿਮਾਰ ਰਹਿਣ ਲੱਗੀ। ਹੈਰੀ ਦੇ ਮੰਮਾ ਤੋਂ ਬਿਮਾਰ ਹੋਣ ਕਰਕੇ ਘਰ ਦੇ ਕੰਮ ਵੀ ਨਹੀਂ ਹੁੰਦੇ ਸੀ। ਹੈਰੀ ਨੇ ਪ੍ਰਿਆ ਨੂੰ ਕਿਹਾ ਕਿ ਹੈਰੀ, ਜਦੋਂ ਤੱਕ ਮੰਮੀ ਬਿਮਾਰ ਨੇ ਉਦੋਂ ਤੱਕ ਤੂੰ ਘਰ ਦਾ ਕੰਮ ਕਰਕੇ ਸਕੂਲ ਨੂੰ ਚਲੇ ਜਾਇਆ ਕਰ। ਮੰਮੀ ਬਿਮਾਰ ਹੋਣ ਕਰਕੇ ਕੰਮ ਨਹੀਂ ਹੁੰਦਾ। ਪਰ ਅੱਗੋਂ ਪ੍ਰਿਆ ਨੇ ਕਿਹਾ, ਮੇਰੇ ਕੋਲੋਂ ਘਰ ਦੇ ਕੰਮ ਤੇ ਜੌਬ ਇਕੱਠੇ ਨਹੀਂ ਹੁੰਦੇ। ਜੇ ਮੰਮੀ ਜੀ ਤੋਂ ਘਰ ਦਾ ਕੰਮ ਨਹੀਂ ਹੁੰਦਾ ਤਾਂ ਕੋਈ ਕੰਮ ਵਾਲੀ ਰੱਖ ਲਓ, ਜੋ ਘਰ ਦਾ ਸਾਰਾ ਕੰਮ ਕਰ ਲਿਆ ਕਰੇਗੀ। ਪ੍ਰਿਆ ਦੇ ਅਜਿਹੇ ਵਿਵਹਾਰ ਤੋਂ ਹੈਰੀ ਅੱਕ ਗਿਆ ਸੀ। ਉਸ ਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਹੁਣ ਉਹ ਕੀ ਕਰੇ। ਇਹ ਉਹ ਹੈਰੀ ਸੀ ਜੋ ਹਰੇਕ ਨਾਲ ਹੱਸਦਾ ਖੇਡਦਾ ਰਹਿੰਦਾ ਸੀ ਤੇ ਹਰੇਕ ਨੂੰ ਆਪਣੀ ਲਾਈਫ 'ਚ ਕੁਝ ਵਧੀਆ ਕਰਨ ਦੀਆਂ ਸਲਾਹਾਂ ਦਿੰਦਾ ਸੀ, ਪਰ ਪ੍ਰਿਆ ਕਰਕੇ ਉਹ ਇਕੱਲਾ ਹੀ ਬੈਠਾ ਕੁਝ ਨਾ ਕੁਝ ਸੋਚੀ ਜਾਂਦਾ ਸੀ। ਲਾਈਫ 'ਚ ਹਮੇਸ਼ਾ ਏਦਾਂ ਹੀ ਹੁੰਦਾ ਕਿ ਜੋ ਇਨਸਾਨ ਪਿਆਰ ਕਰਦਾ, ਉਸ ਨੂੰ ਬਦਲੇ 'ਚ ਨਫ਼ਰਤ ਤੇ ਇਗਨੋਰੈਂਸ ਮਿਲਦੀਆਂ ਨੇ ਤੇ ਜੋ ਇਨਸਾਨ ਨਫ਼ਰਤ ਕਰਦਾ, ਉਸ ਨੂੰ ਪਿਆਰ ਤੇ ਕੇਅਰ ਮਿਲਦੀਆਂ। ਪ੍ਰਿਆ ਦੀਆਂ ਹਰਕਤਾਂ ਤੋਂ ਅੱਕ ਕੇ ਹੈਰੀ ਨੇ 29 ਮਾਰਚ 2020 ਨੂੰ ਪ੍ਰਿਆ ਨੂੰ ਸਕੂਲ ਦੀ ਜੌਬ ਛੱਡਣ ਨੂੰ ਕਿਹਾ ਤੇ ਪ੍ਰਿਆ ਨੂੰ ਸਮਝਾਇਆ ਕਿ ਆਪਾਂ ਇੰਨੇ ਪੈਸਿਆਂ ਪਿੱਛੇ ਕਿਉਂ ਜਾਣਾ। ਮੇਰਾ ਖੁਦ ਦਾ ਕੰਮ ਬਹੁਤ ਵਧੀਆ ਚੱਲਦਾ, ਤੇਰੀ ਜੌਬ ਕਰਨ ਕਰਕੇ ਘਰ ਦਾ ਤਾਂ ਕੰਮ ਮੰਮੀ ਨੂੰ ਬਹੁਤ ਔਖਾ, ਨਾਲੇ ਹੁਣ ਮੈਂ ਵੀ ਠੀਕ ਨਹੀਂ ਰਹਿੰਦਾ, ਤੂੰ ਘਰ ਰਹਿ ਕੇ ਕੋਈ ਔਨਲਾਈਨ ਕੰਮ ਕਰ ਲਾ। ਇਸ ਨਾਲ ਤੂੰ ਘਰ ਵੱਲ ਵੀ ਧਿਆਨ ਦੇਵੇਂਗੀ, ਨਾਲੇ ਹੁਣ ਆਪਾਂ ਬੱਚੇ ਬਾਰੇ ਵੀ ਸੋਚਾਂਗੇ। ਪ੍ਰਿਆ ਨੇ ਹੈਰੀ ਨੂੰ ਕਿਹਾ, ਕੋਈ ਗੱਲ ਨਹੀਂ ਹੈਰੀ, ਮੈਂ ਸਕੂਲ ਜੌਬ ਛੱਡ ਦਿੰਦੀ ਹਾਂ, ਕੱਲ੍ਹ ਸਕੂਲ ਜਾ ਕੇ ਰਿਜ਼ਾਈਨ ਦੇ ਆਵਾਂਗੀ।
ਬਾਕੀ ਦੀ ਕਹਾਣੀ ਤੁਹਾਨੂੰ ਅਗਲੇ ਭਾਗ ਵਿੱਚ ਸੁਣਾਈ ਜਾਵੇਗੀ। ਅਗਲੇ ਭਾਗ ਦਾ ਇੰਤਜ਼ਾਰ ਕਰਨਾ। ਧੰਨਵਾਦ।